ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਖੱਟੀ ਮਿੱਠੀ ਇਮਲੀ ਦੀ ਚਟਨੀ। ਇਹ ਇਮਲੀ ਨੂੰ ਆਪਾਂ ਰਾਤ ਭਰ ਪਾਣੀ ਵਿੱਚ ਭਿਗੋ ਦਿੱਤਾ ਸੀਗਾ, ਗਰਮ ਪਾਣੀ ਦੇ ਵਿੱਚ, ਤੇ ਇਦਾਂ ਹੁਣ ਆਪਾਂ ਛਾਣ ਕੇ ਇਹਦਾ ਜਿਹੜਾ ਪਲਪ ਆ ਸਾਰਾ ਉਹ ਕੱਢ ਲਿਆ। ਤੁਸੀਂ ਇਦਾਂ ਚੰਗੀ ਤਰ੍ਹਾਂ ਇਹਨੂੰ ਕਿਸੇ ਛੰਨੀ ਦੇ ਵਿੱਚ ਲੈ ਕੇ ਤੇ ਇਦਾਂ ਦਬਾਉਂਦੇ ਹੋਏ ਚੰਗੀ ਤਰ੍ਹਾਂ ਮਸਲ ਮਸਲ ਕੇ ਜਿਹੜਾ ਇਹਦੇ ਵਿੱਚੋਂ ਸਾਰਾ ਜੂਸ ਕੱਢ ਲੈਣਾ, ਤੇ ਇਹ ਜੋ ਗਿਟਕਾਂ ਹਨ ਉਹ ਅਲੱਗ ਸਾਈਡ ਤੇ ਰੱਖ ਦੇਣੀਆਂ। ਇਹ ਤਕਰੀਬਨ ਆਪਾਂ 250 ਗ੍ਰਾਮ ਇਮਲੀ ਲਈ ਸੀਗੀ ਤੇ ਜਿਹਨੂੰ ਸਾਰੀ ਰਾਤ ਆਪਾਂ ਪਾਣੀ ਦੇ ਵਿੱਚ ਭਿਉਂ ਦਿੱਤਾ ਸੀਗਾ, ਤੇ ਹੁਣ ਆਪਾਂ ਇਹਦਾ ਸਾਰਾ ਜਿਹੜਾ ਪਲਪ ਆ ਉਹ ਕੱਢ ਲਿਆ। ਬਹੁਤ ਆਸਾਨ ਤੇ ਸੌਖੇ ਤਰੀਕੇ ਨਾਲ ਜਿਹੜੀ ਇਹ ਆਪਾਂ ਇਮਲੀ ਦੀ ਚਟਨੀ ਘਰ ਵਿੱਚ ਰੈਡੀ ਕਰ ਸਕਦੇ ਹਾਂ। ਬਿਲਕੁਲ ਜੋ ਹਲਵਾਈ ਬਣਾਉਂਦੇ ਹਨ ਉਹੀ ਟੇਸਟ ਆਏਗਾ ਇਹਦੇ ਵਿੱਚੋਂ। ਹੁਣ ਆਪਾਂ ਇੱਕ ਪੈਨ ਜਾਂ ਕੜਾਈ, ਤੁਸੀਂ ਕੋਈ ਵੀ ਬਰਤਨ ਲੈ ਸਕਦੇ ਹੋ, ਤੇ ਉਹਦੇ ਵਿੱਚ ਆਪਾਂ ਇਹ ਜਿਹੜਾ ਇਮਲੀ ਹੈ ਇਹਨੂੰ ਪਕਾਵਾਂਗੇ। ਆਪਾਂ ਸਾਰਾ ਇਮਲੀ ਦਾ ਪਲਪ ਸੀ ਜੋ ਕੱਢਿਆ ਹੋਇਆ ਉਹ ਪਾਤਾ, ਤੇ ਅੱਧਾ ਕੌਲਾ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਜਿੰਨੀ ਆਪਾਂ ਇਮਲੀ ਲਈ ਹੈ ਤੇ ਉਹਦਾ ਅੱਧਾ ਆਪਾਂ ਪਾਣੀ ਪਾਉਣਾ ਵਿੱਚ ਇਹਦੇ। ਹੁਣ ਇਹਦੇ ਵਿੱਚ ਤੁਸੀਂ ਗੁੜ ਵੀ ਲੈ ਸਕਦੇ ਹੋ, ਸ਼ੱਕਰ ਵੀ ਲੈ ਸਕਦੇ ਹੋ, ਤੇ ਮੇਰੇ ਕੋਲ ਇਸ ਟਾਈਮ ਤੇ ਖੰਡ ਸੀ, ਆਪਾਂ ਉਹ ਲਈ ਹੈ। ਜਿੱਦਾਂ 250 ਗ੍ਰਾਮ ਆਪਣੇ ਕੋਲ ਇਮਲੀ ਦਾ ਪਲਪ ਸੀਗਾ ਤੇ ਆਪਾਂ ਤਕਰੀਬਨ 200 ਗ੍ਰਾਮ ਇਹਦੇ ਵਿੱਚ ਖੰਡ ਪਾਤੀ ਹੈ। ਤੁਸੀਂ ਗੁੜ ਵੀ ਪਾ ਸਕਦੇ ਹੋ ਕੁੱਟ ਕੇ, ਤੁਸੀਂ ਸ਼ੱਕਰ ਵੀ ਪਾ ਸਕਦੇ ਹੋ। ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਨਮਕ ਪਾਤਾ, ਥੋੜ੍ਹੀ ਜਿਹੀ ਲਾਲ ਮਿਰਚ ਪਾਤੀ ਸਵਾਦ ਅਨੁਸਾਰ। ਇਹ ਆਪਾਂ ਜੀਰਾ ਜਿਹੜਾ ਭੁੰਨ ਕੇ ਪਾਇਆ, ਥੋੜ੍ਹਾ ਜਿਹਾ ਕਾਲਾ ਨਮਕ ਪਾਇਆ ਆਪਾਂ। ਇਹ ਥੋੜ੍ਹਾ ਜਿਹਾ ਫੂਡ ਕਲਰ ਲਿਆ ਆਪਾਂ। ਤੁਸੀਂ ਆਪਦੇ ਸਵਾਦ ਅਨੁਸਾਰ ਤੇ ਟੇਸਟ ਦੇ ਹਿਸਾਬ ਨਾਲ ਨਮਕ ਮਿਰਚ ਪਾਉਣਾ ਹੈ, ਤੇ ਫੂਡ ਕਲਰ ਵੀ ਜੇਕਰ ਤੁਸੀਂ ਛੱਡਣਾ ਚਾਹੋ ਤਾਂ ਛੱਡ ਸਕਦੇ ਹੋ। ਇਹ ਫੂਡ ਕਲਰ ਨਾਲ ਬਸ ਇਹਦਾ ਟੇਸਟ ਵਧੀਆ, ਸੌਰੀ ਰੰਗ ਵਧੀਆ ਆ ਜਾਂਦਾ ਹੈ। ਤੇ ਆਹ ਦੇਖੋ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ ਹੈ। ਇਹਨੂੰ ਤੁਸੀਂ ਲੋ ਫਲੇਮ 'ਤੇ ਚਾਹੇ ਤਾਂ ਪਕਾ ਸਕਦੇ ਹੋ, ਜੇਕਰ ਤੁਸੀਂ ਹਾਈ ਫਲੇਮ 'ਤੇ ਰੱਖੋਗੇ ਤਾਂ ਇਹਨੂੰ ਇੱਦਾਂ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ ਹੈ ਜਦੋਂ ਤੱਕ ਇਹ ਥੋੜ੍ਹਾ ਜਿਹਾ ਗਾੜਾ ਨਾ ਹੋ ਜਾਵੇ। ਲਗਾਤਾਰ ਥੋੜ੍ਹਾ ਟਾਈਮ ਇਹਨੂੰ ਹਿਲਾਉਂਦੇ ਰਹਿਣਾ।
ਆਹ ਦੇਖੋ, ਇਹਦੇ ਉੱਪਰ ਬਬਲਸ ਆਉਣੇ ਸ਼ੁਰੂ ਹੋ ਗਏ, ਮਤਲਬ ਇਹ ਥੋੜ੍ਹੀ ਸੰਘਣੀ ਹੋ ਗਈ। ਤੇ ਇਸ ਟਾਈਮ 'ਤੇ ਆਪਾਂ ਇਹਦੇ ਵਿੱਚ ਥੋੜ੍ਹੇ ਡਰਾਈ ਫਰੂਟ ਪਾਵਾਂਗੇ। ਜਿੱਦਾਂ ਕਿ ਮੈਂ ਸੌਗੀ ਪਾਈ ਹੈ, ਤੁਸੀਂ ਜੋ ਵੀ ਚੀਜ਼ ਇਹਦੇ ਵਿੱਚ ਪਾਉਣਾ ਚਾਹੋ ਪਾ ਸਕਦੇ ਹੋ। ਜੇਕਰ ਤੁਸੀਂ ਬਨਾਨਾ ਪਾਉਣਾ ਚਾਹੋ ਤਾਂ ਉਹ ਕੱਟ ਕੇ ਉਹਨੂੰ ਥੋੜ੍ਹਾ ਠੰਡੇ ਹੋਣ 'ਤੇ ਪਾਉਣਾ, ਗਰਮ ਦੇ ਵਿੱਚ ਨਹੀਂ ਪਾਉਣਾ ਗਾ, ਕਿਉਂਕਿ ਗਰਮ ਦੇ ਵਿੱਚ ਉਹਦਾ ਟੇਸਟ ਨਹੀਂ ਵਧੀਆ ਆਉਂਦਾ। ਫਿਰ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਗਜ਼ ਪਾਏ ਨੇ। ਇਹ ਤੁਸੀਂ ਆਪਦੇ ਸਵਾਦ ਅਨੁਸਾਰ, ਟੇਸਟ ਅਨੁਸਾਰ ਤਿਲ ਵੀ ਲੈ ਸਕਦੇ ਹੋ, ਜੋ ਚੀਜ਼ ਚਾਹੋ ਤੁਸੀਂ ਉਹ ਪਾ ਸਕਦੇ ਹੋ। ਇਹ ਆਪਾਂ ਚਾਰੇ ਮਗਜ਼ ਲਏ ਨੇ। ਤੁਹਾਡੇ ਕੋਲ ਜੋ ਵੀ ਚੀਜ਼ ਹੈ ਤੁਸੀਂ ਉਹੀ ਪਾ ਲੈਣੀ। ਅਤੇ ਆਪਣੀ ਜਿਹੜੀ ਸੌਸ ਆ ਬਿਲਕੁਲ ਰੈਡੀ ਹੈ। ਅਤੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਇਹ ਆਪਾਂ ਥੋੜ੍ਹਾ ਜਿਹਾ ਗਾਰਨਿਸ਼ ਕਰਾਂਗੇ। ਇਸ ਟਾਈਮ 'ਤੇ ਆਪਾਂ ਇਹਦੇ ਵਿੱਚ ਬਨਾਨਾ ਵੀ ਪਾ ਸਕਦੇ ਹਾਂ। ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ ਅਤੇ ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਸਾਨੂੰ ਕਮੈਂਟ ਵੀ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਹੌਸਲਾ ਮਿਲਦਾ ਰਹੇ। Thank you.